ਸਾਧੂ ਮਹਾਪੁਰਖ ਉਹ ਕੇਵਲ ਸਾਧ ਸੰਗਤ ਗੁਰੂ ਅੱਗੇ ਅਰਦਾਸ ਕਰਦੇ ਨੇ, ਤਰੀਕਾ ਦੱਸਦੇ ਨੇ, ਜਾ ਭਾਈ ਸੇਵਾ ਕਰ, ਜਾ ਭਾਈ ਨਾਮ ਜਪ, ਜਾ ਭਾਈ ਅੰਮ੍ਰਿਤ ਛਕ। ਇਹ ਦੱਸਦੇ। ਕੋਈ ਰਾਖ ਦੀਆਂ ਧਾਗਿਆਂ ਦੀਆਂ ਪੰਡਾਂ ਜਿਹੜੇ ਦੇਣ ਵਾਲੇ ਨੇ ਨਾ, ਜਾਤਾਂ ਪਾਤਾਂ ਦੇ ਵਿੱਚ ਯਕੀਨ ਕਰਨ ਵਾਲੇ ਨੇ, ਉਹਨਾਂ ਤੋਂ ਕਿਨਾਰਾ ਹੀ ਕਰ ਲਿਓ। ਗੁਰੂ ਨਾਨਕ ਦੇ ਘਰ ਦੇ ਗੁਰਮੁਖ ਪਿਆਰੇ ਨਹੀਂ ਹੋ ਸਕਦੇ ਕਦੇ ਵੀ। ਆ ਬਜ਼ੁਰਗ ਬੈਠੇ ਨੇ, ਇਹਨਾਂ ਨੇ ਕਿੰਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੋਣੀ, ਕਿੰਨਿਆਂ ਦੇ ਦਰਸ਼ਨ ਕੀਤੇ ਹੋਣੇ। ਕਦੇ ਗੁਰੂ ਦੇ ਨਾਲ ਜੋੜਨ ਵਾਲਾ ਮਹਾਂਪੁਰਖ ਕਿਸੇ ਨੇ ਕਦੇ ਧਾਗੇ ਤਵੀਤ ਦੀ ਗੱਲ ਕੀਤੀ? ਕਿਸੇ ਨੇ ਦਿੱਤਾ ਕੋਈ ਧਾਗਾ ਤਵੀਤ? ਇਹੋ ਜਿਹੇ ਉਹਨਾਂ ਦੇ ਚੰਗੇ ਜੀਵਨ। ਉਹ ਕਹਿੰਦੇ ਨੇ ਗੁਰੂ ਨਾਨਕ ਦੀ ਬਾਣੀ ਤੇ ਯਕੀਨ ਕਰ, ਇੱਥੋਂ ਹੀ ਸਾਨੂੰ ਮਿਲਿਆ। ਸੰਤ ਭਿੰਡਰਾਂ ਵਾਲਿਆਂ ਕੋਲ ਲੈ ਕੇ ਆ ਗਏ ਸੀ, ਬੜੀ ਲੰਮੀ ਸਾਖੀ ਹੈ। ਬੱਚੇ ਨੂੰ ਕੈਂਸਰ ਹੋਇਆ ਸੀ ਦਿੱਲੀ ਤੋਂ, ਹਿੰਦੂਆਂ ਦਾ ਬੱਚਾ, ਇੰਗਲੈਂਡ ਤੱਕ ਇਲਾਜ, ਬ੍ਰੇਨ ਦੇ ਵਿੱਚ, ਦਿਮਾਗ ਦੇ ਵਿੱਚ ਰਸੌਲੀ ਟਿਊਮਰ ਹੋ ਗਿਆ ਸੀ, ਕੈਂਸਰ ਹੋ ਗਿਆ ਸੀ। ਉਹਦੀ ਪਤਾ ਨਹੀਂ ਦਾਦੀ ਲੱਗਦੀ ਸੀ ਕਿ ਉਹਨਾਂ ਦੇ ਘਰ ਵਿੱਚੋਂ ਅੰਮ੍ਰਿਤਸਰ ਤੋਂ ਸੀ, ਲక్ష్ਮੀ ਨਾਂ ਸੀ ਉਹਦਾ ਬੀਬੀ ਦਾ। ਬੜੇ ਸਾਰੇ ਤੀਰਥਾਂ ਤੇ ਜਾਏ, ਫਿਰ ਮਹਾਂਪੁਰਖਾਂ ਤੇ। ਉਹ ਘਰ ਵਾਲਾ ਜਿਹੜਾ ਲਾਲਾ ਸੀ ਉਹ ਤੇ ਆਉਣ ਨਹੀਂ ਸੀ ਦਿੰਦਾ, ਕਹਿੰਦਾ ਉਹ ਤਾਂ ਅੱਤਵਾਦੀ ਨੇ, ਐਡੀ ਪਿਸਤੌਲ ਪਾਈ ਹੁੰਦੀ ਹੈ, ਐਡੇ ਐਡੇ ਰੌਂਦ ਹੁੰਦੇ, ਕਾਰਤੂਸ, ਉਹ ਕਾਹਦੇ ਸੰਤ। ਪਰ ਬੀਬੀ ਨੂੰ ਬੜਾ ਯਕੀਨ ਸੀ, ਉਹਨੂੰ ਪਤਾ ਸੀ ਮੇਰੇ ਕੋਠੇ ਤੇ ਬੈਠੇ ਬਾਣੀ ਪੜ੍ਹਦੇ ਹੁੰਦੇ ਸਨ ਸਾਰੀ ਸਾਰੀ ਰਾਤ। ਉਹ ਫਿਰ ਲੈ ਕੇ ਆਈ ਤੇ ਮਹਾਂਪੁਰਖ ਕਹਿੰਦੇ ਭਾਈ ਸਾਡੇ ਕੋਲ ਕੁਛ ਨਹੀਂ ਹੈ। ਜਦੋਂ ਵਾਰ-ਵਾਰ ਆਖਿਆ, ਕਹਿੰਦੇ ਜਾਓ ਸਰੋਵਰ ਵਿੱਚ ਇਸ਼ਨਾਨ ਕਰਾਓ। ਸਿੰਘ ਨੂੰ ਭੇਜਿਆ ਵੀ ਇਹਦੇ ਸਿਰ ਵਿੱਚ ਜਲ ਪਾਈ ਜਾਈ ਤੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਈ। ਜਲ ਨਾਲ ਪਾਠ। ਆ ਜਲ ਹੈ ਨਾ, ਜਲ ਲੈ ਕੇ ਗਏ ਪੰਜ ਪਿਆਰੇ ਅੰਦਰ, ਬਾਣੀ ਪੜ੍ਹੀ ਤੇ ਇਹਨੇ ਅੰਮ੍ਰਿਤ ਬਣ ਜਾਣਾ। ਪਾਣੀ ਦੇ ਵਿੱਚ ਬਾਣੀ ਮਿਲ ਗਈ, ਇਹਨੇ ਪੌਹੜ ਬਣ ਜਾਣਾ ਭਾਈ, ਇਹਨੇ ਅੰਮ੍ਰਿਤ ਬਣ ਜਾਣਾ, ਅੰਮ੍ਰਿਤ। ਇਹਦੇ ਸਿਰ ਦੇ ਵਿੱਚ ਪਾਣੀ ਪਾਈ ਜਾਓ, ਸੁਖਮਨੀ ਸਾਹਿਬ ਦਾ ਪਾਠ ਕਰੀ ਜਾਓ। ਇਦਾਂ ਹੀ ਕੀਤਾ, ਲੈ ਆਏ। ਹਾਂਜੀ, ਹੁਣ ਕਹਿੰਦੇ ਇੱਥੇ ਰੱਖੋ ਅਖੰਡ ਪਾਠ ਸਾਹਿਬ। ਉਹ ਪਾਠੀ ਸਿੰਘ ਕਰਨ ਜਿਨ੍ਹਾਂ ਨੇ 25 ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਲਈ ਹੋਵੇ। ਪੰਜ ਪਾਠੀ ਟਕਸਾਲ ਵਿੱਚੋਂ ਤੇ ਇਸ ਬੱਚੇ ਨੇ ਸਾਰਾ ਪਾਠ ਸੁਣਨਾ ਹੈ। ਕਹਿੰਦੇ ਜੀ ਇਹਨੂੰ ਤੇ ਸੁਣਦਾ ਵੀ ਨਹੀਂ ਹੋਣਾ, ਬੋਲਦਾ ਵੀ ਨਹੀਂ, ਖਾਂਦਾ ਵੀ ਨਹੀਂ, ਗਲੂਕੋਸ਼ ਦੇ ਆਸਰੇ ਹੈ। ਇਹਨੂੰ ਨੇੜੇ ਰੱਖਣਾ ਬੱਚੇ ਨੂੰ, ਪਾਠ ਇਹਦੇ ਕੰਨਾਂ 'ਚ ਪਵੇ, ਕਿਰਿਆ ਕਰਮ ਕਰਨ ਜਾਣਾ ਤਾਂ ਵੀ ਨੇੜੇ। 48 ਘੰਟੇ, 47, 49, ਜਿੰਨਾ ਚਿਰ ਵੀ ਪਾਠ ਹੋਇਆ ਸੁਣਿਆ। ਜਾਓ ਭਾਈ, ਸਾਡੇ ਕੋਲ ਤੇ ਆਹੀ ਸੀ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਹੋਰ ਸਾਡੇ ਕੋਲ ਕੁਛ ਨਹੀਂ। ਅਸੀਂ ਵੀ ਅਰਦਾਸ ਕਰਾਂਗੇ, ਤੁਸੀਂ ਵੀ ਮੱਥਾ ਟੇਕੋ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਕਰੋ ਅਰਦਾਸ। ਘਰ ਨੂੰ ਤੁਰ ਪਏ ਦਿੱਲੀ ਵੱਲ, ਗੱਲਾਂ ਕਰਦੇ ਜਾਂਦੇ ਵੀ ਐਡੇ ਐਡੇ ਸਾਧੂਆਂ ਕੋਲ ਤੀਰਥਾਂ ਤੇ ਜਾ ਆਏ, ਇੱਥੇ ਵੀ ਆਏ, ਮਿਲਿਆ ਤਾਂ ਕੁਛ ਵੀ ਨਹੀਂ। ਕਹਿੰਦੇ ਨੇ ਜਦੋਂ ਪਾਣੀਪਤ ਅੱਪੜੇ ਨਾ, ਪਾਣੀਪਤ, ਤੇ ਬੱਚੇ ਨੇ ਅੱਖਾਂ ਖੋਲ੍ਹ ਲਈਆਂ, ਮੰਗਿਆ ਮੈਨੂੰ ਭੁੱਖ ਲੱਗੀ ਹੈ, ਖਾਣ ਨੂੰ ਦਿਓ। ਜਿਹੜਾ ਕਈ ਮਹੀਨਿਆਂ ਦਾ ਬੇਹੋਸ਼ ਸੀ, ਇੰਗਲੈਂਡ ਤੱਕ ਜਾਏ ਇਲਾਜ ਨਹੀਂ ਹੋਇਆ, ਖਾਣ ਨੂੰ ਦਿਓ। ਕੱਲ੍ਹ ਹੋਰ, ਪਰਸੋਂ ਹੋਰ, ਚੌਥੇ ਹੋਰ, ਫਿਰ ਸਾਰੇ ਟੈਸਟ ਕਰਾ ਰਹੇ, ਕੈਂਸਰ ਆਇਆ ਹੀ ਨਹੀਂ ਕਿਤੇ, ਅਰੋਗ ਹੋ ਗਿਆ। ਉਹ ਕੁਲਦੀਪ ਬਰਾੜ ਦੀ ਗੱਲ ਕੀਤੀ ਸੀ ਨਾ, ਜਿਹੜਾ ਫੌਜ ਲੈ ਕੇ ਚੜ੍ਹਿਆ ਹੈ, ਕਮਾਂਡ ਸੀ ਇੱਕ ਟੁਕੜੀ ਦੀ ਉਹਦੇ ਕੋਲ, ਕੁਲਦੀਪ ਬਰਾੜ। ਉਹ ਕਹਿੰਦਾ ਮੈਂ ਉਹ ਹਿੰਦੂਆਂ ਦੇ ਉਹ ਲਾਲੇ ਦੇ ਘਰ ਗਿਆ ਤੇ 6 ਫੁੱਟ ਦੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਉਹਦੇ ਘਰ। ਕਹਿੰਦਾ ਮੈਂ ਕਿਹਾ ਹਿੰਦੂ ਤੇ ਮਾੜਾ ਸਮਝਦੇ ਸਨ ਤੇ ਤੂੰ ਹਿੰਦੂ ਹੋ ਕੇ? ਕਹਿੰਦੇ ਮੇਰੇ ਪੋਤੇ ਨੂੰ ਇੱਥੋਂ ਹੀ ਜੀਵਨ ਮਿਲਿਆ ਇਹਨਾਂ ਕੋਲੋਂ। ਇਹ ਹੁੰਦਾ ਭਾਈ ਮਹਾਂਪੁਰਖਾਂ ਦਾ ਜੀਵਨ, ਉਹ ਕਿਸੇ ਦੇ ਵਿਰੁੱਧ ਨਹੀਂ ਹੁੰਦੇ। ਸਰਕਾਰਾਂ ਨਾਲ ਧਰਮ ਕੋਈ ਮਾੜਾ ਨਹੀਂ ਹੁੰਦਾ, ਕਿਸੇ ਧਰਮ ਨਾਲ ਉਹ ਵੈਰ ਵੀ ਨਹੀਂ ਕਰਦੇ। ਜਦੋਂ ਕੋਈ ਸਰਕਾਰ ਕਿਸੇ ਧਰਮ ਦੀ ਨਿਰਾਦਰੀ ਕਰਦੀ ਹੈ ਤੇ ਕਿਸੇ ਧਰਮ ਦੇ ਵੱਲ ਹੋ ਜਾਂਦੀ ਹੈ, ਤੇ ਉਦੋਂ ਸਾਧ ਸੰਗਤ ਉਸ ਵੇਲੇ ਫਿਰ ਮਹਾਂਪੁਰਖਾਂ ਨੂੰ ਦੱਸਣ ਵਾਸਤੇ ਵੀ ਧਰਮ ਬਰਾਬਰ ਨੇ, ਕੁਝ ਆਵਾਜ਼ ਬੁਲੰਦ ਕਰਨੀ ਪੈਂਦੀ ਹੈ। ਆਓ ਆਪਾਂ ਵੀ ਚੇਤੇ ਕਰ ਲਈਏ, ਸਤਿਗੁਰੂ ਦਾ ਦਿਹਾੜਾ ਹੈ, ਇਹਦੇ ਤੇ ਯਕੀਨ ਰੱਖਿਆ ਕਰੋ ਬੀਬੀਓ। ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਕੋਈ ਰਸਨਾ ਵਾਂਝੀ ਨਾ ਰਵੇ, ਸਾਰੇ ਬੋਲੋ। ਬਹੁਤਾ ਸਮਾਂ ਨਹੀਂ ਲਵਾਂਗੇ, ਇੱਕ ਮਨ ਇੱਕ ਚਿੱਤ ਹੋ ਕੇ ਬੋਲੋਗੇ, ਜਪੋਗੇ। ਸਤ ਸੰਗਤ ਵਿੱਚ ਆਉਣ ਦਾ ਦੁੱਗਣਾ ਤਿੱਗਣਾ ਚੌਗਣਾ 100 ਗੁਣਾ ਲਾਹਾ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।